ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਕੋਟਦੁਨਾ ਜਿਲਾ ਬਰਨਾਲਾ ਦੇ ਵਿੱਚ। ਬੋਰ ਦੇ ਵਿੱਚ ਮਾਰਨੇ ਜੀ ਕੈਮਰਾ। ਇੱਥੇ ਐਕਚੁਅਲੀ ਬੋਰ ਪਹਿਲਾਂ ਹੋਇਆ ਹੋਇਆ ਹੈਗਾ, ਤੁਹਾਨੂੰ ਬੋਰ ਦਿਖਾਉਣੇ ਹੈਗੇ। ਇਹਨਾਂ ਬਾਈਆਂ ਨੇ ਬੋਰ ਦੇ ਵਿੱਚ ਬੋਰ ਕਰਨਾ ਗਾ, ਇਸ ਕਰਕੇ ਤਾਂ ਬਾਈਆਂ ਨੇ ਆਪਾਂ ਨੂੰ ਸਪੈਸ਼ਲ ਬੁਲਾਇਆ ਹੈਗਾ। ਤੇ ਆ ਰਿਹਾ ਜੀ ਉਹ ਬੋਰ ਤੇ ਆਪਣਾ ਕੈਮਰਾਮੈਨ, ਕੈਮਰਾ ਆਪਣੇ ਛੱਡ ਦਿੱਤਾ ਹੈਗਾ। ਆਹ ਅੰਕਲ ਦਾ ਬੋਰ ਹੈਗਾ ਜਿਹੜਾ ਸਾਈਡ ਤੇ ਖੜੇ ਨੇਗੇ, ਤੇ ਆਹ ਮਿਸਤਰੀ ਜੀ ਨੇਗੇ ਆਪਣੇ। ਤੇ ਹੁਣ ਆਪਾਂ ਕਰਾਂਗੇ ਬੋਰ ਨਾਲ ਚੈੱਕ ਤੇ ਦੇਖਦੇ ਹਾਂ ਕੀ ਡਿਟੇਲ ਆ ਬੋਰ ਦੀ। ਆਇਓ ਅੰਕਲ ਜੀ, ਆਇਓ।
ਇੱਥੇ ਆਓ, ਇੱਥੇ ਇੱਥੇ ਸਾਰੇ ਕੁਝ ਦੇਖੂਗਾ।
ਕੀ ਲੱਭੀਆਂ ਨੇ ਜੀ?
ਬਾਅਦ ਚ ਕਰਦਾ YouTube।
ਲੈ ਮੈਂ ਕਰਾਂਗੀ, ਲੈ ਫੜਾ ਲੱਡੂ।
ਯੂਟਿਊਬ ਲੋਡ ਕਰ ਦੋ।
ਆਲੂ ਆ ਸਾਂਭ ਲਓ। ਹਲ ਤਾਂ ਜਾ ਹੀ ਰਿਹਾ ਹੈ।
ਹਾਂਜੀ ਹਾਂਜੀ।
ਹਾਂ, ਕਿੰਨਾ ਟਾਈਮ ਪਤਾ ਦੀ ਪਾਣੀ ਇਹ ਚ?
ਇਹ ਚ ਪਾਣੀ ਸਿਰਫ ਵੀਹ ਕੁ ਮਿੰਟ ਹੀ ਪਾਇਆ ਬਾਈ, ਬਾਹਲਾ ਨਹੀਂ ਪਾਇਆ ਪਾਣੀ।
ਠੀਕ ਹੈ ਜੀ।
ਅੱਲਾ ਖੋਲੀ।
ਤੇ ਪਾਣੀ ਇਹ ਪੀ ਰਿਹਾ ਸੀ ਸਹੀ, ਫਿਰ ਅਸੀਂ ਬਾਹਲਾ ਪਾਣੀ ਪਾਇਆ ਨਹੀਂ।
ਕਿੰਨਾ ਹੋ ਗਿਆ? ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਹੈਲੋ, ਹਾਂ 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 ਬੋਲ। ਮੈਂ ਕੰਮ ਤੇ ਗਿਆ ਸੀਗਾ। ਹੂੰ, ਚੰਗਾ।
ਹੂੰ।
ਚੱਲ ਜਾਣ ਦੇ।
ਉਹ ਸਕਰੀਨ ਤੇ ਸਕਰੀਨ ਵੱਡੀ ਸਕਰੀਨ।
ਈਮੇਲ ਆਈਡੀ ਬਣੀ ਨਹੀਂ ਹੋਈ ਤੇਰੀ?
ਨਾ, ਬੰਦ ਹੋ ਗਿਆ।
ਓਹੋ, ਚੱਲ ਕੋਈ ਨਹੀਂ, ਬਣਾਉਣੀ ਇੱਕ ਮਿੰਟ।
ਨੈਟ ਚੱਲਦੀ ਹੋਣੀ? ਨੈਟ ਚੱਲਦੀ ਆ?
ਲਾਈਟ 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 ਚੱਲਦੀ ਹੈ।
ਲਾਈਟ ਮੋਟਰ
ਹਾਂ।
ਲਾਈਟ ਨਹੀਂ
ਵਾਲੀ ਨਹੀਂ, ਪਤਾ ਨਹੀਂ ਲਾਈਟ ਚਲੀ ਗਈ।
ਹੂੰ। ਭਰ ਗਿਆ ਦੀ ਬੋਰਾ ਪੂਰਾ ਕਿਰਾ?
ਦੋ ਸੌ ਅੱਸੀ ਫੁੱਟ ਤੱਕ ਬਿੱਲ ਬਿੱਲਾ ਹੀ ਉਦੋਂ ਕਹਾਂ ਪਰੇ ਪਿਆ ਸੀ ਸਾਰਾ। ਦੋ ਸੌ ਅੱਸੀ ਫੁੱਟ ਸੀ ਬੁੱਕੀ ਮਿਣੀ ਹੈ ਪਹਿਲੀ ਬੁੱਕੀ।
ਠੀਕ ਹੈ।
ਦੋ ਸੌ ਅੱਸੀ ਫੁੱਟ ਤੋਂ ਹੂੰ ਬਾਅਦ ਚ ਖਾਲੀ ਕੀਤਾ ਨਾ ਆਪਾਂ ਸੱਤਰ,
ਤਿੰਨ ਸੌ ਅੱਸੀ ਕਹਿੰਦੇ, ਤਿੰਨ ਸੌ ਅੱਸੀ ਨਹੀਂ ਕਹਿੰਦੇ। ਅੱਛਾ ਅੱਛਾ ਅੱਛਾ।
ਆਪਾਂ ਖਾਲੀ ਕੀਤਾ ਇਹਨਾਂ ਤਾਂ। ਹੂੰ। ਇਹ ਪਹਿਲਾਂ ਪੁੱਛਦੇ ਵੀ ਕਿੰਨਾ ਬੋਰ ਸੀ ਪਹਿਲਾਂ, ਪ- ਪ- ਰੇਤਾ ਕਿੱਥੋਂ ਸ਼ੁਰੂ ਹੋਇਆ ਉਹਨੂੰ ਚੱਕਣਾ। ਹੂੰ।
ਪਾਣੀ ਵਿੱਚ ਵਗ ਗਿਆ ਕੈਮਰਾ।
ਗੰਦਲੀ ਵਾਲੀ ਆ।
ਐ
ਗੰਦਲ ਜ਼ਿਆਦੇ
ਕੈਮਰਾ ਮਾੜਾ ਉੱਪਰ ਚ ਕਰਕੇ ਛੜਾਊ ਜੀ ਮਾੜਾ, ਪਤਾ ਵੀ ਨਾ ਲੱਗੇ ਵੀ ਚਾਈ ਵੀ ਜਾਂਦਾ ਥੱਲੇ।
ਜਾਂਦਾ। ਫੈਂਟਰ ਫੁੰਟਰ ਤਾਂ ਨਹੀਂ ਪਿਆ ਹੋਇਆ ਜੀ?
ਨਾ ਜੀ।
ਚਲੋ ਹੋ ਗਿਆ ਹੁਣ। ਕੱਪੜਾ ਕੁੱਪੜਾ ਤਾਂ ਨਹੀਂ ਹੈਗਾ ਖੇਤੀ ਕੋਈ?
ਲੈ ਚੱਕ।
ਦੱਸ ਪਾ ਦਿੰਦੇ।
ਕੱਪੜੇ ਲੈ।
ਬੋਕੀ ਬੁੱਕੀ ਤਾਂ ਨਹੀਂ ਅੜੀ ਤੀ ਕਿਤੇ?
ਨਹੀਂ ਬਾਈ, ਬੋਕੀ ਨਹੀਂ ਬਾਕੀ ਦਾ ਪਹਿਲਾਂ ਛੋਟੀ ਬੋਕੀ ਪਾ ਕੇ ਰੱਖੀ ਹੈ ਮੈਂ ਪੰਜ ਇੰਚੀ, ਤੇ ਬਾਅਦ ਚ ਫਿਰ ਘੱਟੋ ਘੱਟ ਇਹ ਆਪਣਾ ਪੈਂਤੀ ਕੁ ਫੁੱਟ ਸੱਤ ਇੰਚੀ ਬੋਕੀ ਦਾ ਮੇਰੇ ਵਿਹਲਾ ਕੀਤਾ।
ਹਾਂ ਜੀ। ਠੀਕ ਹੈ।
ਬੋਕੀ ਅੜੀ ਅੜੀ ਉੜੀ ਕੋਈ ਨਹੀਂ, ਤੇ ਪਹਿਲਾਂ ਛੋਟੀ ਬੋਕੀ ਨਾਲ ਵਿਹਲਾ ਕੀਤਾ ਮੈਂ ਆਪਣੇ ਪੰਜ ਇੰਚੀ ਨਾਲ।
ਗੰਦਲ ਬੜੀ ਤੀ ਬੋਰ ਚ, ਹੁਣ ਤਾਂ ਬੜਾ ਥੱਲੇ ਸਾਫ਼ ਹੋਇਆ ਹੁਣ।
ਹੂੰ
ਉੱਪਰ ਗੰਦਲ ਤੀ।
ਠੀਕ ਇਸੇ ਕਰਕੇ ਦਿਖਾਈ ਦੇ ਰਿਹਾ ਹੁਣ ਜਮੀ।
ਹੂੰ, ਗੰਦਲਾ ਹੁਣ ਥੱਲੇ ਸਾਫ਼ ਹੋਣ ਲੱਗ ਗਿਆ ਹੁਣ।
ਮਹਾ ਰਾਤ ਦਾ ਟ- ਟ- ਟਿਕ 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 ਨਾ ਸਮਝ। ਹੂੰ ਹੂੰ ਨਾ, ਉਹ ਤੋਂ ਬਾਅਦ 'ਚ ਬੋਕੀ ਨਹੀਂ ਲਾਈ,
ਪਾਣੀ ਕੱਲ੍ਹ ਪਾਈ ਤੀ ਚ ਬੁੱਕੀ ਤਾਂ ਨਹੀਂ ਲਈ ਕੱਲ੍ਹ?
ਉਸ ਤੋਂ ਬਾਅਦ ਕੁਛ ਨਹੀਂ ਕਰੇ।
ਉਹ ਤੋਂ ਬਾਅਦ ਤਾਂ ਉਹੀ ਛੱਡ ਗਏ ਸੀ।
ਪਾਣੀ ਤਾਂ ਪਤਲਾ ਹੌਲਾ ਜਿਹਾ ਪਾਣੀ ਪਵੇ, ਜਿਵੇਂ ਟੈਂਕੀਆਂ ਭਰ ਕੇ ਦੋ ਤਿੰਨ ਪਾ ਦੇ, ਉਹ ਤਾਂ ਇੱਕ ਇੰਚੀ ਇੰਚੀ ਕੁ ਛੱਡੀ ਜਾਵੇ, ਉਹਦੇ ਨਾਲ ਬਹਿ ਜਾਂਦਾ ਹੈ ਪੂਰਾ। ਹੁਣ ਤਾਂ ਹੁਣ ਤਾਂ ਲੱਗ ਗਿਆ ਸਾਫ਼ ਹੁਣ ਤਾਂ।
ਅਸੀਂ ਜੀ ਤਾਂ ਇਸਦਾ ਟੂਬ ਚਾੜੀ ਸੀ।
ਫਿਰ ਇੱਥੇ ਕੋਈ ਹੋਰ ਤਾਂ ਪੁੱਛਾਂ,
ਹੌਲੀ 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 ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ,
ਉੱਥੇ ਹੀ ਝੁਕਾ ਉੱਥੇ ਕੋਈ ਗੜਬੜ ਜਿਹੀ ਆਈ ਸੀ ਮੈਨੂੰ।
ਉੱਪਰ ਕਰੀ ਮਾੜਾ ਜਿਹਾ। ਨਾ ਨਾ, ਤਾਂ ਊਂ ਲੱਗ ਗਿਆ ਤੇ ਮਿੱਟੀ ਮੁੱਟੀ। ਕਿੰਨਾ ਹੋ ਗਿਆ?
ਚੱਲ ਜਾਣ ਦੇ, ਹੋਰ ਕੋਈ ਨੁਕਸ ਨਹੀਂ। ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ। ਉਹਦਾ ਰੇਤਾ ਉਹਦਾ ਪਾਈਪ ਦੇ ਨਾਲ ਮਿੱਟੀ ਖੜੀ ਆ, ਉਹ ਕੈਮਰਾ ਮੂਹਰੋਂ ਵੱਢ ਕੇ ਮੂਹਰੇ ਕਰ ਦਿੰਦਾ ਉਹ। ਉੱਪਰ ਕਰ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਥੋੜ੍ਹਾ ਜਿਹਾ ਥੱਲੇ ਕਰ, ਜਮੀ ਜਮੀ ਜਮੀ, ਹੌਲੀ ਹੌਲੀ। ਚੱਲ ਬਸ ਬਸ, ਉਰੇ ਖੜਾ। ਉੱਪਰ ਕਰੀ ਮਾੜਾ ਜਿਹਾ। ਬਸ ਬਸ, ਹੋਰ ਕਰ, ਥੱਲੇ ਕਰ ਹੁਣ। ਬਸ ਉਰੇ ਖੜਾ। ਕਿੰਨਾ ਹੋ ਗਿਆ ਉਰੇ? ਹੈਂ? ਚੱਲ ਜਾਣ ਦੇ।
ਚਲੋ ਕੱਪੜਾ ਜੀ।
ਬਸ ਉਧਰ ਪਾ ਦੇ ਤੇ
ਇਧਰਲੇ ਪਾਸੇ ਆ ਟਾਕੀ ਤੇ ਪਾ ਦਿਓ ਜੀ।
ਜਾਂ ਮੂਰਲੇ ਤੇਰੇ ਸ਼ੀਸ਼ੇ ਤੇ ਪਾ ਬਸ।
ਇੱਥੇ ਪਾਉਣਾ
ਹਾਂ
ਹਾਂ ਜੀ ਹਾਂ।
ਇੱਥੇ ਤਾਂ ਹਵਾ ਨਾਲ
ਬਸ ਉੱਪਰ ਕਰੀ ਮਾੜਾ ਜਿਹਾ।
ਅੱਡਾ ਲਿਆ ਚੱਕ ਤੂੰ।
ਕਿੰਨਾ ਹੋ ਗਿਆ ਉਰੇ?
ਬਸ ਬਸ ਲੋੜ ਹੀ ਨਹੀਂ, ਬਸ ਛੱਡ ਦਿਓ, ਕੋਈ ਗੱਲ ਨਹੀਂ ਹੁੰਦਾ।
ਚੱਲ ਉੱਧਰ ਲੈ ਕੇ ਜਾ ਮਿਸਤਰੀ।
ਬਾਅਦ ਜੀ ਬਸ ਲੋੜ ਹੀ ਨਹੀਂ, ਬਸ ਉਹ ਤਾਂ ਕੋਈ ਚੱਕਰ ਨਹੀਂ ਬਸ। ਹਾਂ
ਉੱਪਰ ਕਰ, ਥੱਲੇ ਕਰ, ਕਰ ਥੱਲੇ।
ਬਸ ਤਿੰਨ ਸੌ ਸੱਠ ਹੀ ਕਰ ਲਾ।
ਕੱਢ ਦੇ। ਪੜੋਲੀ ਨਾਰਮਲ ਜੀ ਹੱਲੀ ਹੋਈ ਹੈ ਜੀ, ਇੰਨਾ ਕੁ ਫਰਕ ਹੈ। ਮੰਨ ਲਾ ਮੂਹਰੇ ਜਿਵੇਂ ਆਪਾਂ ਨੌ ਜਿਹੀ ਜਿੰਨੀ ਇੰਨੀ ਕੁ ਹੈ ਬਾਹਰੇ, ਉੱਥੇ ਖੜ ਕੇ ਜਾਂਦੀ ਹੈ।
ਬਾਹਰੇ ਆ।
ਹੁਣ ਪਾਈਪ ਸਿੱਧਾ ਹੈ ਤੇ ਬੋਰ ਤਿੰਨ ਸੌ ਸੱਠ ਤੱਕ ਵਿਹਲਾ ਹੋਣਾ ਜੀ।
ਹੂੰ। ਉਹ ਦਸ ਫੁੱਟ ਹੋ ਗਿਆ ਤੇ ਇਹ ਸੱਲ ਸੁੱਲ ਦਿਖਾਈ ਦਿਖਾਈ ਦਿੰਦਾ।
ਸੱਲ ਸੁੱਲ ਬਈ ਕੁਛ ਨਹੀਂ ਆਇਆ ਇਹ 'ਚ ਤਾਂ, ਸੱਲ ਕੁਛ ਨਹੀਂ ਆਇਆ, ਤਾਂ ਇਕੱਲੀ ਇਹ ਭੜੋਲੀ ਉਹ ਆਈ ਇਹਦੇ ਵਿੱਚ ਤਾਂ ਹਲੇ ਤੱਕ ਤਾਂ।
ਅੱਛਾ ਅੱਛਾ, ਹਾਲੇ ਤੱਕ ਤਾਂ ਭੜੋਲੀ
ਹਾਂ, ਭੜੋਲੀ ਹੈ, ਰੇਤਾ ਕਾਲਾ ਹੁੰਦਾ ਇਹ ਤਾਂ, ਉਹ ਡਿੱਗਿਆ ਹੋਇਆ ਰੇਤਾ ਕਾਲਾ। ਉਹਨਾਂ ਨਾਲ ਕਹਿੰਦੇ ਬਾਈ ਕਹਿੰਦਾ ਲੰਬੇ ਪਾਣੀ,
ਅੱਛਾ ਜੀ, ਉਹ ਪਾਣੀ ਤੇ ਨਾ ਸਾਫ ਪਾਣੀ
ਬਸ ਮੀਂਹ ਦਾ ਪਾਣੀ ਪਾ ਕੇ।
ਮੀਂਹ ਮੀਂਹ ਦਾ ਪਾਣੀ ਪਤਾ ਹੈ।
ਠੀਕ ਹੈ ਜੀ।
ਤੇ ਹੁਣ ਤੁਸੀਂ ਇਹਦੇ ਵਿੱਚ ਬੋਰ ਕਰਕੇ
ਹਾਂ, ਸਾਡਾ ਇਰਾਦਾ ਤਾਂ ਇਹੀ ਹੈ ਹੁਣ ਆਏ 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 ਦੇਖਣਾ ਹੈਗਾ ਕਿ ਨਹੀਂ ਹੈਗਾ, ਆਟਣਾ ਵੀ ਸਮਾਨ ਚੱਕਰ ਇਹ ਵੀ ਹੈ। ਹਾਂ, ਸਮਾਨ ਹੀ ਫਸਦਾ ਸਾਡਾ ਹੀ
ਕੈਸ ਦਸ ਇੰਚੀ ਹੈ?
ਹਾਂ, ਸਾਡੇ ਨੂੰ ਵਿੱਚ।
ਸਾਢੇ ਨੌ ਇੰਚ ਤਿਆਰ ਹੈ।
ਹਾਂ।
ਪਾਣੀ ਵਧੀਆ ਪਾਣੀ ਦਾ। ਬੁੱਕੀਆਂ ਲਾਈ ਜਾਂਦੇ ਉਰੇ ਚਾਰ ਇੰਚੀ ਆ, ਪੰਜ ਇੰਚੀ ਬੁੱਕੀ ਆ ਜਿਹੜੀ ਆ ਪਈ ਚਾਰ ਹੈ।
ਹਾਂ, ਇਹ ਬੁੱਕ ਹੈਗੀ ਪੰਜ ਇੰਚ ਇਹ ਪਹਿਲਾਂ ਮੈਂ ਇਹੀ ਪਾਈ ਸੀ, ਹੁਣ ਦੋ ਸੌ ਅੱਸੀ ਤੋਂ ਵਿਹਲਾ ਕਰਨ ਲੱਗ ਗਿਆ ਇਹਨੂੰ।
ਹਾਂ ਜੀ। ਹੂੰ।
ਫਿਰ ਮੈਂ ਘੱਟੋ ਘੱਟ ਜਾਣੀ ਕਿ ਕੀਤਾ ਜੀ, ਇਹਦਾ ਪਤਾ ਕਦੇ ਪਾਈ ਪੰਤਾਲੀ ਫੁੱਟ ਵਿਹਲਾ ਕੀਤਾ।
ਠੀਕ ਹੈ ਜੀ।
ਤੇ ਦੂਜੇ ਨਾਲ ਆ ਕੇ ਦੇਖਿਆ ਤੇ ਦਸ ਕੁ ਫੁੱਟ ਜਾਣੀ ਕਿ
ਰੇਤਾ ਮਾਰਦੀ ਕੋਈ, ਬਸ ਕੱਢ ਦੇ ਬਾਈ, ਰੇਤਾ ਮਾਰਦੀ ਕਹੀਂ ਮੰਨ ਲਾ ਸਿੱਧੇ ਮੱਥੇ ਪਾਣੀ ਛੱਡ ਗਈ ਤੀ ਇਹ ਜਦੋਂ ਤੁਸੀਂ ਚਲਾਈ ਪਾਣੀ ਛੱਡਣ ਤੋਂ?
ਜਦੋਂ ਚਲਾਉਂਦੇ ਸੀ ਉਦੋਂ ਮਾਰਦੀ ਸੀ, ਉਦੋਂ ਬਾਅਦ ਤਾਂ ਚੱਲੀ ਗਈ ਹੈ, ਚੱਲੀ ਗਿਆ ਸੀ।
ਹਾਂ ਜੀ।
ਤਿੰਨ ਚਾਰ ਪੰਜ ਵਜੇ ਤੱਕ ਚੱਲੀ ਗਈ, ਚਿੱਟਾ ਪਾਣੀ ਆਈ ਗਿਆ ਸੀ, ਉੱਥੇ ਹੀ ਬੈਠੇ ਸੀ, ਬਸ ਉਹਦੀ ਪਾਣੀ ਛੱਡੀ।
ਫਿਰ ਉਹ ਤੋਂ ਬਾਅਦ ਤੁਸੀਂ ਕੁਛ ਨਹੀਂ ਕਰਿਆ, ਬਸ ਪਾਣੀ ਛੱਡ ਕੇ ਦੁਬਾਰਾ।
ਹਾਂ, ਉਹ ਤੋਂ ਬਾਅਦ ਮਿਸਤਰੀ ਕਹਿੰਦਾ ਟਾਈਮ ਨਹੀਂ ਹੈਗਾ, ਉਹ ਆਹ ਮ- ਮਿਸਤਰੀ ਦੇ ਆਹ ਕਿਹੜਾ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਾ ਹੈਗਾ ਤੇ ਹੁਣ ਆਪਾਂ ਤਾਰ ਤੂਰ ਇਕੱਠੀ ਕਰਾਂਗੇ। ਤਾਰ ਇਕੱਠੀ ਕਰਨ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਗੱਲ ਕਰਾਵਾਂਗੇ ਵੀ ਕੀ ਡਿਟੇਲ ਆ ਬੋਰ ਦੀ। ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਤੇ ਕੋਟ ਦੋਨੇ ਜੀ, ਤੇ ਮਿਸਤਰੀਆਂ ਨੇ ਬਾਈਆਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀ, ਦਰਸ਼ਨ ਮਿਸਤਰੀ ਨੇ ਜੀ ਆਪਣੇ ਨੇ।
ਹਾਂਜੀ।
ਤੇ ਅਸੀਂ ਉਰੇ ਆ ਗਏ ਸੀ ਸਪਾਲਾ ਤੋਂ ਜੀ, ਤੇ ਬੋਰ ਚੈੱਕ ਕਰਿਆ ਆਪਾਂ ਨੇ ਕੈਮਰੇ ਨਾਲ ਨਾ, ਬੋਰ 'ਚ ਬੋਰ ਕਰਨਾ ਸੀਗਾ।
ਹਾਂਜੀ।
ਇਹਨਾਂ ਨੂੰ ਐਂ ਸੀਗਾ ਵੀ ਕੋਈ ਭੜੋਲੀ ਨਾ ਹੱਲੀ ਹੋਵੇ ਰਸਤੇ ਵਿੱਚੋਂ, ਇਹਦੇ ਕਾਰਨ ਇਹਨਾਂ ਨੇ ਬੋਰ ਚੈੱਕ ਕਰਾਇਆ, ਮਤਲਬ ਸਹੀ ਜਮਾ ਜੀ। ਇਹਦਾ ਬੋਰ ਨਹੀਂ ਹੈਗਾ, ਤਿੰਨ ਸੌ ਬੋਰ ਸਾਢੇ ਨੌ ਇੰਚੀ ਬੋਰ ਹੈਗਾ, ਪੱਥਰ ਦਾ ਬੋਰ ਹੈ। ਇਹਨਾਂ ਨੇ ਬਾਈਆਂ ਨੇ ਬੋਰ 'ਚ ਬੋਰ ਕਰਕੇ ਥੱਲੇ ਬੋਰ ਤੋਰਨਾ ਹੈਗਾ।
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਬਾਈ ਨਾਲ ਮੰਨ ਲਓ ਸੰਪਰਕ ਹੈ, ਬਾਈ ਦਰਸ਼ਨ ਸਿੰਘ ਸਪਾਲਾਂ ਦਾ, ਜਿਹੜਾ ਬੋਰ 'ਚ ਬੋਰ ਕਰਕੇ ਅੱਗੇ ਵੀ ਤੋਰਦਾ ਹੈਗਾ ਜੀ। ਬਾਕੀ ਨਾਲ ਕਨੈਕਟ ਕਰ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ। ਸਾਡਾ ਐਡਰੈਸ ਹੈਗਾ, ਮੇਰਾ ਨਾਮ ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ, ਨਾਮ ਹੈਗਾ ਮੁਖਤਿਆਰ ਸਿੰਘ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ।
ਠੀਕ ਹੈ।
ਧੰਨਵਾਦ।